ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਤਾਂ ਮੀਂਹ ਹੈ ਨੀਗਾ, ਅੱਜ ਦਾ ਮੌਸਮ ਤਾਂ ਤਕਰੀਬਨ ਸਾਫ਼ ਹੀ ਹੋਣਾ ਵਾ, ਨੈੱਟ ਤਾਂ ਸਾਫ਼ ਹੀ ਦਿਖਾਉਂਦਾ ਵਾ। ਨੁਕਸਾਨ ਆ ਉੱਚਾ ਆਲੂ ਬੀਜਣ ਦਾ। ਹੁਣ ਤੁਸੀਂ ਲਾ ਲਓ ਹਿਸਾਬ ਵੀ ਇਹਦੇ ਵਿੱਚੋਂ ਕਿੰਨੇ ਪਰਸੈਂਟ ਆਲੂ ਹਰਾ ਹੋ ਗਿਆ, ਠੀਕ ਨੀ? ਆਹ ਦੇਖ ਲਓ। ਮੈਨੂੰ ਹੋਰ ਕਈ ਵੀਰਾਂ ਦੇ ਫੋਨ ਆਇਆ ਕਿ ਵੀਰੇ ਵੀ ਸਾਡਾ ਆਲੂ ਯਾਰ ਹਰਾ ਹੋ ਗਿਆ ਮੀਂਹ ਦੇ ਨਾਲ, ਹੈ ਨਾ, ਜਿੱਥੇ ਦੱਬ ਕੇ ਮੀਂਹ ਪੈਂਦਾ ਉੱਥੇ ਐਂ ਆਲੂ ਹਰਾ ਹੋਇਆ। ਆਹ ਦੇਖ ਲਓ ਵੀ ਕਿੰਨਾ ਜ਼ਿਆਦਾ ਆਲੂ ਹਰਾ ਹੋਇਆ। ਅੱਜ ਬੰਦੇ ਚੱਲੇ ਆਪਣੇ ਰਿਓ ਪਾਉਣ ਹੀਰਾਂ ਨੂੰ, ਤੇ ਮੈਂ ਨਹੀਂ ਜਾਣਾ, ਆਪਾਂ ਜਾਣਾ ਮੇਲੇ ਤੇ। ਮੈਂ ਇਹਨਾਂ ਨੂੰ ਭੇਜਿਆ ਵੀ ਤੁਸੀਂ ਜਾਇਓ। ਹੋ ਗਈ ਤਿਆਰੀ? ਹੈਂ? ਕਰ ਲਓ ਯਾਰ, ਦੁਪਹਿਰ ਦੀ ਰੋਟੀ ਲੈ ਕੇ ਜਾਣੀ ਕਿ ਉੱਥੇ ਹੀ ਖਾਣੀ ਰੋਟੀ? ਫਿਰ ਮਨਾ ਕਰ ਦੇਣਾ ਸੀ ਨਾ ਉਹਨੂੰ। ਉਹਦੇ ਉਹਨੂੰ ਮੈਂ ਢਾਬੇ ਵਾਲੇ ਨੂੰ ਕਹਿ ਦੂੰਗਾ, ਉਹ ਦੇ ਦੂ ਰੋਟੀ ਦੁਪਹਿਰ ਦੀ। ਹੁਣ ਚੱਲੇ ਆਂ ਮੇਲੇ ਤੇ। ਮੇਲੇ ਤੇ ਜਾਣ ਤੋਂ ਪਹਿਲਾਂ ਆਪਣਾ 8 ਤਰੀਕ ਨੂੰ ਨਾ ਗ੍ਰੈਮੇ ਵਾਲਿਆਂ ਨੇ ਮੇਲਾ ਵਾ ਵੀਰ ਜੀ, ਫੀਲਡ ਡੇ ਆ ਉਹਨਾਂ ਦਾ ਮਲਸੀਆਂ, ਉੱਥੇ ਜਾਣਾ ਵਾ, ਉਹ ਇਨਵੀਟੇਸ਼ਨ ਦੇਣ ਆਉਂਦੇ ਆ। ਤੇ ਪਹਿਲਾਂ ਉਹਨਾਂ ਦਾ ਉਹ ਰਿਸੀਵ ਕਰਕੇ ਫਿਰ ਉਦੋਂ ਬਾਅਦ ਮੈਂ, ਜਗਤਾਰ ਵੀਰਾ, ਰਜਿੰਦਰ ਵੀਰਾ ਤੇ ਚੱਲੇ ਆ ਮੇਲੇ ਤੇ PDF ਵਾਲੇ ਤੇ। ਤੇ ਅੱਜ ਹੈਗੇ ਆ ਵਿਹਲੇ, ਅੱਜ ਆਰਾਮ ਨਾਲ ਠੰਡੇ ਮਤੇ ਨਾਲ ਘੁੰਮ ਕੇ ਆਉਣਾ ਮੇਲਾ। ਉਦਣ ਨਾ ਤਾਂ ਉਦਣ ਇੱਕ ਕਾਹਲੀ ਸੀ ਵੀ ਹਾਂ ਟਰੈਕਟਰ ਲੈਣਾ ਵਾ, ਵੀ ਜਲਦੀ ਜਲਦੀ ਡਿਸੀਜ਼ਨ ਲਈਏ ਵੀ ਕਿਹੜਾ ਲੈਣਾ, ਹਨਾ। ਤੇ ਉਦਣ ਮੇਲੇ ਤੇ ਤਾਂ ਕਿਤੇ ਜਾ ਹੀ ਨਹੀਂ ਹੋਇਆ, ਬਸ ਸਿੱਧਾ ਮਹਿੰਦਰਾ ਟਰੈਕਟਰ ਤੇ ਗਏ ਸੀ, ਉੱਥੇ ਜਾ ਕੇ ਮੁੜੇ। ਤੇ ਅੱਜ ਹੁਣ ਮੇਲਾ ਐਨ ਪੂਰਾ ਪਿਆਰ ਨਾਲ ਦੇਖਾਂਗੇ। ਮੈਂ ਤਾਂ ਯਾਰ ਵੀਰੇ ਮੇਲੇ ਤੇ ਵੀਡੀਓ ਨਹੀਂ ਬਣਦੀ, ਜਦੋਂ ਕੋਈ ਮੇਰੇ ਵੱਲ ਨੂੰ ਦੇਖਣ ਲੱਗਦਾ ਨਾ, ਮੈਨੂੰ ਕੈਮਰਾ ਬੰਦ ਕਰਨਾ ਪੈ ਜਾਂਦਾ। ਮੈਨੂੰ ਐਂ ਲੱਗਦਾ ਕਿ ਅਗਲਾ ਕੋਈ ਲੈ ਯਾਰ ਵੀ ਵੀਡੀਓ ਬਣਾਉਂਦਾ ਫਿਰਦਾ, ਬਸ ਆਹ ਗੱਲ ਆ। ਕਿਉਂਕਿ ਮੇਲੇ ਦੀਆਂ ਵੀਡੀਓ ਵੀਰੇ ਹੋਰ ਵੀਰ ਬਥੇਰੀਆਂ ਬਣਾ ਲੈਂਦੇ, ਉਹ ਦੇਖ ਲਿਆ ਕਰੋ। ਮੇਰੇ ਤੋਂ ਤਾਂ ਬਣਾਉਣੀ ਬਹੁਤ ਔਖੀ ਆ ਕਿਸੇ ਦੇ ਮੂਹਰੇ ਵੀ ਵੀਡੀਓ। ਆਪਾਂ ਇਕੱਲੇ ਹੀ ਰਾਜੇ ਆ ਵੀ ਇਕੱਲਾ ਬਣਾ ਸਕਦਾ ਵੀਡੀਓ, ਕਿਸੇ ਦੇ ਮੂਹਰੇ ਵੀਡੀਓ ਬਣਾਉਣੀ ਬੜੀ ਔਖੀ ਲੱਗਦੀ ਆ, ਇਹ ਗੱਲ ਆ। ਤੇ ਹੁਣ ਉਹ ਵੀ ਆ ਗਏ ਵੀਰੇ ਹੋਣੀ, ਇੱਥੇ ਖੜਾ ਕੇ ਗੱਡੀ ਆਪਾਂ ਆਪਣੇ ਵਾਲੀ ਵੀਰੇ ਹੋਣਾਂ ਵਾਲੀ ਗੱਡੀ 'ਚ ਬਹਿ ਜਾਣਾ। ਤੇ ਵੀਰੇ ਚੰਨੀ ਵਾਲਿਆਂ ਨੇ ਵੀ ਮਸ਼ੀਨ ਬਣਾਤੀ ਆਲੂ ਪੱਟਣ ਵਾਲੀ। ਆਹ ਇਹਨਾਂ ਦਾ ਗ੍ਰੇਡਰ ਆ ਚੰਨੀ ਵਾਲਿਆਂ ਦਾ, ਪੈਪਾਂ ਵਾਲਾ।
ਆਇਆ ਦੀ ਲੋੜ ਹੀ ਨਹੀਂ।
ਤੂੰ ਲੈਣ ਵਾਲਾ ਬਣ, ਅਸੀਂ ਪੰਜਾ ਲਵਾਉਣਾ ਨਾਲ।
ਕਰਨ ਵੀਰ, ਇਹ ਆ ਗਏ ਕਰਤਾਰ ਵਾਲੇ, ਕੰਬਾਈਨ ਲਾਈ ਆ, ਨਾਲ ਮੱਕੀ ਵਾਲਾ ਕਟਰ।
ਉਹ ਮੇਲੇ ਤੇ ਆ।
ਇਹ ਆ ਵੀਰੇ ਕਰਤਾਰ ਵਾਲਿਆਂ ਦਾ, 11 ਲੱਖ ਰੁਪਈਆ ਮੰਗਦੇ।
ਹਾਂਜੀ ਡਾਕਟਰ ਸਾਹਿਬ, ਨਮਸਕਾਰ।
ਇਹ ਕਿੰਨੀ HP ਦਾ ਵੀਰੇ? ਇਹ 60 ਦੇ ਵਿੱਚ ਬਿਨਾਂ CRD ਤੋਂ ਬਿਨਾਂ ਵਾ? ਫਿਰ ਇਹ ਕਿਵੇਂ ਪਾਸ ਆ? ਵਧੀਆ ਬਣਿਆ ਟਰੈਕਟਰ ਇਹ ਵੀ।
ਉਹਨਾਂ ਨੇ ਲੇਬਰ ਤੋਂ ਲਵਾਇਆ, ਲੇਬਰ ਨੇ ਇੰਨਾ ਖੁਸ਼ ਹੋ ਕੇ ਝੋਨਾ ਲਾਇਆ ਨਾ, ਕੱਦੂ ਵਾਲੀ ਤੇ ਹਵਾੜ ਚੜ੍ਹਦੀ ਤੇ ਹਵਾੜ ਨਹੀਂ ਚੜ੍ਹਦੀ। ਇਹਦੇ ਇੱਕ ਤਾਂ ਦੂਜੀ ਗੱਲ, ਇਹ 'ਚ ਨਦੀਨ ਨਾਸ਼ਕ ਬਹੁਤ ਜ਼ਿਆਦਾ ਕੰਮ ਕਰਦਾ, ਠੰਡਾ ਰਹਿੰਦਾ। ਇੱਕ ਪਾਣੀ ਆਪਾਂ 10-12 ਦਿਨ ਖੜਾ ਨਹੀਂ ਕਰਨਾ, ਸਿਰਫ 2 ਦਿਨ ਹੀ ਪਾਣੀ ਖੜਾ ਕਰਨਾ, ਜ਼ਿਆਦਾ ਟਾਈਮ ਨਹੀਂ ਖੜਾ ਕਰਨਾ। ਫਿਰ ਤੁਸੀਂ 20 ਕੁ ਦਿਨ ਇਹਨੂੰ ਇੰਨੀ ਕੁ ਗਿੱਲੀ ਰੱਖੋ ਵੀ ਤੁਰੇ ਜਾਂਦੇ ਤੁਹਾਡੇ ਪੈਰ ਖੁੱਭਣ, ਉਹ ਵੀ ਝੋਨੇ ਨੂੰ ਲੋੜ ਨਹੀਂ ਹੈ, ਗਿੱਲੀ ਨਦੀਨ ਮਾਰਨ ਕਰ। ਫਿਰ ਤੁਸੀਂ ਸਹੁੰ ਚੁੱਕ ਲਓ ਵੀ ਅਸੀਂ ਅੱਠਵੇਂ ਦਿਨ ਪਾਣੀ ਲਾਣਾ, ਸੱਤਵੇਂ ਦਿਨ ਨਹੀਂ ਲਾਣਾ। ਤੁਹਾਡੀ ਜੜ ਡੂੰਘੀ ਜਾਊਗੀ, ਝਾੜ ਵਧੇਗਾ। ਜਿਹਨਾਂ ਬੰਦਿਆਂ ਨੇ 24 ਘੰਟੇ ਦੀ ਮੋਟਰ ਸੀ, ਉਹਨਾਂ ਨੇ ਪਾਣੀ ਵੱਧ ਲਾਇਆ, ਇੱਕ ਤਾਂ ਲੇਟ ਪੱਕੀ ਹੈ, ਇੱਕ ਝਾੜ ਥੋੜਾ ਹੈ। ਇਹਨਾਂ ਦਾ ਬਾਰਿਸ਼ਾਂ ਜਿੱਥੇ ਪਾਣੀ ਨਹੀਂ ਰੱਖਦਾ, 15-15 ਦਿਨ ਵੀ ਪਾਣੀ ਅਸੀਂ ਨਹੀਂ ਕਹਿੰਦੇ, 10 ਦਿਨ ਦਾ ਅਸੀਂ ਕਹਿੰਦੇ ਹਾਂ ਵੀ 20 ਦਿਨ ਤੋਂ ਬਾਅਦ ਭਾਵੇਂ 10 ਦਿਨ ਤੋਂ ਬਾਅਦ ਕੋਈ ਲਾਈ ਜਾਓ, ਤੁਹਾਡਾ ਝਾੜ ਵਧੇਗਾ, ਘਟਦਾ ਨਹੀਂ, ਜੜ ਉਨੀ ਡੂੰਘੀ ਜਾਂਦੀ। ਜਿਹੜੀ ਇਹ ਪੂਰਾ ਪੱਕਾ ਹਾਰਡ ਤਜਰਬਾ ਹੈ ਬਿਲਕੁਲ। ਕੱਦੂ ਕਰਕੇ ਆਪਾਂ ਆਪਣਾ ਬਹੁਤ ਜ਼ਿਆਦਾ ਨੁਕਸਾਨ ਕਰਦੇ ਹਾਂ।
ਨੁਕਸਾਨ ਹੈ ਜੀ, ਇੱਕ ਬਣ ਰਹੀ ਆ।
ਮੇਰੀ ਗੱਲ ਸੁਣੋ, ਇੱਕ ਤੁਹਾਨੂੰ ਕੋਈ ਡੂੰਘਾ ਹੱਥ ਤੁਹਾਡੇ ਆਹੀ ਕੰਮ ਗੰਡੋਇਆਂ ਨੇ ਕਰ ਦੇਣਾ, ਨਾਲੇ ਤੁਹਾਡੀ ਖਾਦ।
ਇਹ ਜੀ ਪੰਜ ਤਰੀਕੇ ਦੇ ਨਾਲ ਝੋਨਾ ਬੀਜਿਆ। ਇੱਕ ਤਾਂ ਪੈਡੀ ਟ੍ਰਾਂਸਪਲਾਂਟਰ ਨਾਲ ਵਿਦਆਊਟ ਪੱਟੀ।
ਸੁੱਕਾ ਵੀ ਜਿਹੜਾ
ਪਰਸੈਂਟ ਜਿਹੜੀ ਡਰਿੱਲ ਨਾਲ ਬਿਜਾਈ ਹੋਈ ਹੈ ਪੱਕੇ ਨਾਲ, ਜਿਹੜਾ ਉਹਦਾ ਝਾੜ 2 ਕੁਇੰਟਲ ਜ਼ਿਆਦਾ ਨਿਕਲਿਆ ਕਿਉਂਕਿ ਉਹਨੂੰ ਬਿਮਾਰੀ ਨਹੀਂ ਪਈ। ਤੇ ਉਹ ਲੋਕਾਂ ਨੇ ਫਿਰ ਸੋਚ ਲਈ ਵੀ ਅਗਲੇ ਸਾਲ ਸਾਰੇ ਹੀ ਇਹਦੇ ਨਾਲ ਲਾਉਣਾ।
20 ਦਿਨ ਬਚਤ ਇਹਦੇ ਨਾਲ ਪਨੀਰੀ ਤੁਹਾਡੀ ਅੱਧਾ ਅੱਧਾ ਸਕਿੰਟ ਰੁਕਣੀ, ਯਾਨੀ ਪੂਰੇ ਜੇ 20 ਦਿਨ ਤੁਸੀਂ ਲੇਟ ਲਾਉਂਦੇ ਤਾਂ 20 ਦਿਨ ਹੀ ਬਚਦੇ, ਕੱਦੂ ਵਾਲੇ 'ਚ 10 ਦਿਨ ਬਚਦੇ, ਯਾਨੀ ਇਹਦੀ ਪਨੀਰੀ ਰੁਕਦੀ ਨਹੀਂ ਹੈ। ਮਤਲਬ ਇੱਕ ਸਿੱਧੀ ਬਿਜਾਈ ਨਾਲ ਝਾੜ।
ਨਾ ਉਹ ਤਾਂ ਹੈ ਨਹੀਂ।
ਉਹ ਵੱਡਾ ਵਾ। 50 ਪਾਵਰ ਦਾ ਸੀਗਾ ਆਪਾਂ ਨੂੰ। ਹਾਂ, ਇਹਦੇ ਟਾਇਰ ਰੇਡੀਅਲ ਹੀ ਆਉਂਦੇ ਆ।
ਇਹ ਮੂਹਰੇ ਰੇੜੀ ਵਾਲੀ ਪਾ ਕੇ ਭੇਜਦੇ
ਹਾਂ, ਐਵੇਂ ਹੀ ਆਉਂਦੇ ਆ ਵੀਰੇ। ਇਹ 50 ਜਿਹੜਾ 15 ਸਪੀਡਾਂ ਵਾਲਾ, ਉਹਦੇ ਆਹੀ ਚੀਜ਼ ਆ।
ਮਤਲਬ ਬੋਲੇ ਚੌੜੇ ਆ ਨਾ।
ਹੁਣ ਇਹਨਾਂ ਚ ਕਿਵੇਂ ਆਲੂ ਪੱਟਾਂਗੇ?
ਪਹਿਲਾਂ ਤੂੰ ਮੰਡੀ
ਠੀਕ ਹੈ, ਚਾਰੋਂ ਪ੍ਰੈਸ਼ਰ ਲੋਕ ਆ।
ਏਜੰਸੀ ਤਾਂ ਲੈ ਲਓ ਭਾਈ। ਵੀਰੇ ਵੀ ਦੱਸ ਦੋ।
ਤੁਸੀਂ ਦੱਸੋ, ਆਪਾਂ ਭਗਾਬਾਜੀ ਵਾਲੇ ਹੈ ਹੀ ਨਹੀਂ ਬੰਦੇ।
ਵੀਰੇ ਦੱਸੋ। ਧੰਨਵਾਦ ਆ, ਮਾਣ ਰੱਖਿਆ ਸਾਡਾ ਵੀ ਇਹਨਾਂ ਦਾ ਵੀ ਬਾ ਠੀਕ ਆ। ਇੱਕ ਹੁਣ ਬਾਈ ਕਹਿੰਦਾ ਮੇਰੇ ਤੋਂ ਟਰੈਕਟਰ ਲੈਣੇ, ਮੈਂ ਜਗਰਾਉਂ ਤੇ ਉਹ ਤੇ ਗਾਲਬ ਦੇ ਨਾਂ ਤੇ ਕਰ ਦੇਣੇ। ਬੜਾ ਦੇਖੇ ਜੀ। ਲਿਓ ਜੀ ਲਿਓ, ਆ ਜਾਓ। ਪਾਉਂਗੇ ਨਾ ਕਿਸੇ ਪੇਜ ਤੇ?
ਇਹ ਆ ਗਈ ਜੀ ਪ੍ਰੀਤ। ਇੱਕ ਵੀਰ ਨੇ ਟਰੈਕਟਰ ਲੈਣਾ ਸੀਗਾ, ਉਹਨੂੰ ਟਰੈਕਟਰ ਦਵਾਇਆ, ਸੌਦਾ ਕਰਵਾਇਆ ਉਹਦਾ ਜੌਨ ਡੀਅਰ ਦਾ।
ਓਏ ਤੂੰ ਅਸੀਂ 2500 ਰੁਪਏ ਵਾਢੀ ਲਈ ਆ, ਤੂੰ 1600 ਹੀ ਲਈ ਜਾਂਦਾ ਹਜੇ ਤੱਕ ਇਹਨਾਂ ਤੋਂ ਵਾਢੀ।
ਓਏ ਇਹ ਮੈਂ ਨਹੀਂ ਲੈਂਦਾ, ਮੈਂ ਤਾਂ ਆਉਂਦਾ ਹੀ ਨਹੀਂ, ਮੈਂ ਤਾਂ ਮੱਕੀ ਵੜਦਾ ਇਕੱਲੀ।
ਹਾਂ, ਟਰਾਲੀ 'ਚ ਫੁੱਲਣ ਆਹ ਦੇਖ
ਲਓ ਜੀ, ਇੱਕ ਮਹਿੰਦਰਾ arjun ਨੋਵੋ ਹੋਰ ਬੁੱਕ ਕਰਾਤਾ ਵੀਰੇ ਨੇ।
ਉੱਥੇ ਹੈਗਾ ਏਜੰਸੀ ਟਰੈਕਟਰ
ਮੈਸ਼ੋ ਦੀ ਮੱਕੀ ਵਾਲੀ ਮਸ਼ੀਨ।
ਉਹ ਤੋਂ ਪਹਿਲਾਂ ਵਾਲਾ ਮਾਡਲ ਹੁੰਦਾ ਸੀ।
ਤਾਂ
ਪਿੰਡੇ ਇੱਕ ਪੈਲੀ ਆਪਣੇ ਰਿਸ਼ਤੇ।
ਮੇਰਾ ਨੰਬਰ ਹੈਗਾ।
ਕਾਰਡ ਵੀ ਆ ਗਿਆ।
ਅਸੀਂ ਨਾ ਥੋੜਾ ਜਿਹਾ ਬਿੱਗ ਫਾਰਮ ਦੇ ਉੱਤੇ ਕਰ ਰਹੇ ਹਾਂ ਹੁਣ,
ਦੇਖ ਲੈਨੇ ਵਿੱਚ
ਅੱਛਾ,
ਕੁਛ ਜਿਹੜੀ ਐਡਵਾਂਸ ਮਸ਼ੀਨਰੀ ਆ ਰਹੀ ਹੈ ਨਾ।
ਬਸ ਠੀਕ ਹੈ,
ਹੋ ਗਈ ਵਧਾਈ?
ਹੋ ਹੀ ਜਾਊਗੀ।
ਐਵੇਂ ਨਹੀਂ। ਇੱਧਰ ਸ਼ਕਤੀਮਾਨ ਵਾਲਿਆਂ ਦੇ ਲਾਇਆ ਹੋਇਆ। ਅਰੇਂਜਮੈਂਟ ਬਾਹਲਾ ਵਧੀਆ ਹੁੰਦਾ ਮੇਲੇ ਦਾ ਯਾਰ, ਬਹੁਤ ਜ਼ਿਆਦਾ ਵਧੀਆ। ਜਿਹਨੇ ਪਹਿਲੇ ਨੰਬਰ ਤੇ ਆਉਣਾ ਉਹਨੂੰ ਮਹਿੰਦਰਾ ਮਿਲਣਾ, ਫਿਰ ਉਦੋਂ ਗਾਹਾਂ ਵਾਲਿਆਂ ਨੂੰ ਬੁਲਟ ਮੋਟਰਸਾਈਕਲ ਆ, ਤਿੰਨ ਖੜੇ। ਬਹੁਤ ਜ਼ਿਆਦਾ ਇਕੱਠ ਆ ਅੱਜ ਵੀ ਮੇਲੇ ਤੇ ਵੀਰਾਂ ਦਾ। ਲਓ ਜੀ, ਪਰ ਕੱਲ ਟਰੈਕਟਰ ਲਿਆਂਦਾ, ਘਰੇ ਨਹੀਂ ਸੀ ਲੈ ਕੇ ਆਂਦਾ, ਘਰੇ ਅੱਜ ਲੈ ਕੇ ਆਂਦਾ। ਉੱਥੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਹੁਣ ਘਰੇ ਲੈ ਕੇ ਆਂਦਾ। ਫਾਰਮ ਤੇ ਹੀ ਖੜਾ ਲਿਆ ਸੀਗਾ ਉਦੋਂ।
ਬਹਿ ਜਾ, ਬਹਿ ਜਾ, ਇੱਧਰ ਦੀ, ਇੱਧਰ ਦੀ। ਜੀ ਜੀ। ਮੇਲੇ ਤੋਂ ਮੁੜ ਆਏ ਸੀ ਆਪਾਂ ਤੇ ਘਰੇ ਵੀ ਟਰੈਕਟਰ ਲੈ ਕੇ ਮੱਥਾ ਵੀ ਟੇਕ ਆਂਦਾ ਗੁਰਦੁਆਰਾ ਸਾਹਿਬ ਤੇ ਵੇਟ ਵੀ ਲਾਤੇ। ਇਹ 30-30 ਕਿੱਲੋ ਦੀਆਂ ਪਲੇਟਾਂ ਨੇ ਇਹ। ਇਹ 90 ਰੁਪਏ ਕਿੱਲੋ ਆਪਾਂ ਨੂੰ ਮਿਲਿਆ ਸੀਗਾ ਇਹ, ਤੇ ਲੈ ਕੇ ਆਪਾਂ ਲਾਤਾ। ਤੇ ਸੋਹਣਾ ਲੱਗਦਾ ਟਰੈਕਟਰ, ਸੋਹਣਾ ਲੱਗਣ ਲੱਗ ਗਿਆ ਇੰਨੇ ਕੁ ਨਾਲ, ਹਨਾ। ਤੁਸੀਂ ਵੀ ਦੱਸਿਓ, ਵਧੀਆ ਲੱਗਦਾ ਟਰੈਕਟਰ, ਜਚਣ ਲੱਗ ਗਿਆ। ਤੇ ਆਹ ਹਜੇ ਲੈ ਕੇ ਜਾਣਾ ਉਹਨਾਂ ਨੇ, ਲੈ ਕੇ ਨਹੀਂ ਗਏ, ਤੇ ਲੈ ਜਾਣਗੇ। ਤੇ ਦੇਖੋ ਤੁਸੀਂ ਬਾਕੀ ਡੰਡੇ ਡੁੰਡੇ ਜਿਹੇ ਖੋਲ੍ਹਤੇ ਉਹਦੇ, ਲੰਡਾ ਕਰਤਾ। ਛਤਰੀ ਹਜੇ ਆਪਾਂ ਲਾਈ ਨਹੀਂ ਹੈਗੀ, ਲਾਉਣੀ ਨਹੀਂ ਹਜੇ, ਹਜੇ ਐਵੇਂ ਹੀ ਰੱਖਾਂਗੇ ਗਰਮੀਆਂ ਤੱਕ ਮੇਰੇ ਖਿਆਲ 'ਚ। ਹੁਣ ਵਿਹਲੇ ਹੋ ਕੇ ਲਵਾਵਾਂਗੇ, ਐਵੇਂ ਹੀ ਰੱਖਦੇ ਹਾਂ ਹਜੇ। ਸ਼ਾਇਦ ਕੀ ਪਤਾ ਹੋਲੇ ਮਹੱਲੇ 'ਤੇ ਜਾਣ ਨੂੰ ਵੀ ਆਹੀ ਲੈ ਜਾਈਏ, ਜਦੋਂ ਹੋਲੇ ਮਹੱਲੇ 'ਤੇ ਜਾਣਾ ਵੀ ਇਹੀ ਲੈ ਚੱਲਾਂਗੇ। ਬਾਕੀ ਚਲੋ ਦੇਖਾਂਗੇ ਜਿੱਦਾਂ ਵੀ ਹੋਇਆ। ਤੇ ਨਵੇਂ ਟਰੈਕਟਰ ਦਾ ਗੇੜਾ ਕਢਾ ਦਾਂਗੇ ਹੋਲੇ ਮਹੱਲੇ 'ਤੇ, ਠੀਕ ਨੀ। ਬਾਕੀ ਮਗਰ ਤਾਂ ਇਹਦੇ ਲੋੜ ਹੀ ਨਹੀਂ ਪੈਂਦੀ ਸਟਿੱਪਣੀਆਂ ਲਾਉਣ ਦੀ, ਮਗਰ ਨਹੀਂ ਇਹਦੇ ਲੋੜ ਪੈਂਦੀ। ਤੇ ਉਹ ਜਾਣੀ ਕਿ ਮਗਰ ਵੇਟ ਲਾਉਣ ਦੀ ਲੋੜ ਹੀ ਨਹੀਂ, ਮਗਰ ਤੇ ਕਹਿੰਦੇ ਉਹ ਬਹੁਤ ਜ਼ਿਆਦਾ ਆ ਤਕੜਾ, ਵੀ ਮਗਰੋਂ ਨਹੀਂ ਸਲਿੱਪ ਮਾਰਦਾ। ਹੁਣ ਵਿਚਾਰ ਅਸੀਂ ਬਦਲਤਾ ਵੀ 60-55 ਨਾਲ ਆਲੂ ਪੱਟਾਂਗੇ ਤੇ ਇਹਦਾ ਜ਼ੋਰ ਲਵਾਵਾਂਗੇ, ਵੀ ਇਹਦਾ ਧੁੱਕੀ ਕੱਢਾਂਗੇ ਹਲਾਂ ਹੁਲਾਂ ਤੇ ਵਾਹੀ ਤੇ, ਵੀ ਫਿਰ ਇਹ ਖੁੱਲ੍ਹ ਜੇ ਜਾਊਗਾ ਟਰੈਕਟਰ। ਤੇ ਦੇਖਦੇ ਹਾਂ ਹੁਣ ਇਹਦੇ ਮਗਰ ਪਾਇਆ ਕਰਾਂਗੇ 15 ਹਲ, ਤੇ ਬਾਕੀ ਚੀਜ਼ਾਂ ਕਰਾਂਗੇ ਇਹਦੇ ਮਗਰ ਪੂਰੀਆਂ ਹੁਣ, ਹਨਾ। ਤੇ ਬਾਕੀ ਚਲੋ ਟੋਚਨ ਪਾਉਣ ਨੂੰ ਇੱਥੇ ਲੱਗ ਜੂ, ਜੇ ਸਾਈਡ ਤੇ ਵੀ ਪੱਤੀਆਂ ਜਿਹੀਆਂ ਮਿਲੀਆਂ ਉਹ ਵੀ ਲੈ ਆਉਣੀਆਂ ਆਪਾਂ ਨਾ ਪੱਤੀਆਂ। ਇਹ 90-10 ਖੜਾ ਆਪਣਾ ਰਾਜਾ ਝੋਟਾ ਟਰੈਕਟਰ। ਆਹ ਕੱਲ੍ਹ ਨੂੰ ਲੈ ਕੇ ਜਾਣਗੇ ਟਰੈਕਟਰ ਆਪਣਾ, ਕਹਿੰਦੇ ਕੱਲ੍ਹ ਨੂੰ ਲੈ ਜਾਵਾਂਗੇ। ਤੇ ਡੰਡੇ ਲਾਇਆ ਤੇ ਸੋਹਣਾ ਲੱਗਦਾ ਟਰੈਕਟਰ, ਵਧੀਆ ਲੱਗਦਾ। ਪਹਿਲਾਂ ਵੀ ਆਪਾਂ ਇੱਕ arjun ਲਿਆ ਸੀ, ਉਹਦੇ ਵੀ ਡੰਡੇ ਡੁੰਡੇ ਸਾਰੇ ਲਾਤੇ ਸੀ।
ਨਾ ਦੇ ਉਹ ਤਾਂ ਫਾਰਮ ਟਰੈਕ ਮਗਰ ਤਾਂ ਐਵੇਂ ਹੀ ਚੱਲੀ ਜਾਂਦੀਆਂ ਮਸ਼ੀਨ। ਇਹਦੇ ਆਪਾਂ 13 ਦੇ ਟਾਇਰ ਪਾਤੇ ਸੀਗੇ, ਇਹ 13 ਦੇ ਨਾਲ ਹੀ ਸੈੱਟ ਆਇਆ ਹੋਇਆ ਹਨਾ। ਤੇ ਜਿਹੜਾ ਆਹ 60 55 ਦੇ ਪਾਤਾ ਤੇ ਇਹਦੇ ਟਾਇਰ ਸਹੀ ਆਉਂਦੇ ਆ ਖਾਲੀ 'ਚ ਐਨ ਪੂਰੇ, ਮੂਹਰਲਾ ਹਿੱਸਾ ਤਾਂ ਪੂਰਾ ਸਹੀ ਆਉਂਦਾ। ਹੁਣ ਇਹਦੇ ਆਹ ਟਾਇਰ ਪਾਏ ਆ, ਆਪਾਂ ਦੇਖਦੇ ਹਾਂ ਜੇ ਇਹਨਾਂ ਨਾਲ ਹੀ ਚੱਲੀ ਗਿਆ ਫਿਰ ਤਾਂ ਇਹਨਾਂ ਨਾਲ ਹੀ ਚਲਾਈ ਚੱਲਾਂਗੇ, ਕਿਉਂਕਿ ਅੱਗੇ ਵੀ ਆਪਾਂ ਗਿੱਲਾ ਆਲੂ ਪੱਟਿਆ ਸੀਗਾ ਨਾ ਵੀ ਜਦੋਂ, ਉਦੋਂ ਵੱਡੇ 18 ਦੇ ਟਾਇਰਾਂ ਨਾਲ ਵੀ ਆਪਾਂ ਪੱਟਿਆ ਸੀ ਤੇ ਕੋਈ ਦਿੱਕਤ ਨਹੀਂ ਸੀ ਹੈ ਨਾ ਕਿ ਆਲੂ ਨੂੰ ਪੱਟਣ ਦੀ, ਤੇ ਆਰਾਮ ਨਾਲ ਪੱਟੀ ਗਏ ਹੈ ਨਾ ਆਲੂ। 18 ਦੇ ਟਾਇਰ ਇੱਕ ਮਸ਼ੀਨ 90 10 ਮਗਰ ਪਾਈ ਸੀ, ਇੱਕ 50 75 ਮਗਰ ਵੀ ਪਾਈ ਸੀ ਉਦੋਂ, ਉਸ ਸਾਲ ਵੀ ਬਹੁਤ ਮੀਂਹ ਪਏ ਸੀਗੇ ਤੇ ਉਹ ਕੋਈ ਦਾਗੀ ਨਹੀਂ ਸੀ ਕੀਤਾ ਉਹਨਾਂ ਨੇ, ਇੱਕ ਵੀ ਆਲੂ ਦਾਗੀ ਨਹੀਂ ਸੀ ਕੀਤਾ, ਕਿਉਂਕਿ ਇਹਨਾਂ ਦਾ ਜਿਹੜਾ ਮੂਹਰਲਾ ਹਿੱਸਾ ਵਾ ਉਹ ਤਾਂ 60 ਇੰਚ ਤੇ ਹੀ ਆਉਂਦਾ ਵਾ। ਜਿਹੜਾ ਇਹਦਾ ਦਾ ਫਰੰਟ ਹਿੱਸਾ 60 ਇੰਚ ਦੀ ਆ, ਪੂਰਾ ਪੂਰਾ ਲੀਹਾਂ 'ਚ ਆਉਂਦਾ ਵਾ ਤੇ ਮਗਰੋਂ ਵੀ ਇਹ ਸਹੀ ਆਉਂਦੇ ਆ ਹਨਾ। ਤੇ ਹੁਣ ਇਹਦੇ ਮਗਰ ਪਾਤਾ, ਜੇ ਕੋਈ ਲੱਗਿਆ ਗੜਬੜ ਕਰੀ ਫੇਰ ਚੇਂਜ ਕਰ ਲਾਂਗੇ, ਜੇ ਨਾ ਲੱਗਿਆ ਫੇਰ ਕੋਈ ਦਿੱਕਤ ਨਹੀਂ, ਫੇਰ ਐਤਕੀ ਇਹਦੇ ਮਗਰ ਹੀ ਪਾਉਂਦੇ ਆ। ਤੇ ਜਿਹੜਾ ਦੂਜਾ ਟਰੈਕਟਰ ਆ ਆਪਣਾ arjun ਨੋਵੋ, ਉਹਦੇ ਮਗਰ ਬਾਹੀ ਦਾ, ਟਰਾਲੀਆਂ ਦਾ ਇਹ ਕੰਮ ਵੀ ਲੈਣਾ ਜ਼ਰੂਰੀ ਆ। ਤੇ ਜਿਹੜਾ 575 ਆਪਾਂ ਸੀਗਾ ਉਹ ਸੇਲ ਕਰ ਦਾਂਗੇ, ਬਾਕੀ ਚਲੋ ਦੇਖੀ ਜਾਂਦੀ ਆ ਜਿਹੜੀ ਆਪਾਂ ਹੋਰ ਵੀ ਹੋਊਗਾ। ਹੁਣ ਦੇਖਦੇ ਹਾਂ, ਅੱਜ ਤਾਂ ਖੇਤ ਗਿੱਲੇ ਹੀ ਸੀ ਸਾਰੇ, ਅੱਜ ਤਾਂ ਕਿਸੇ ਪਾਸੇ ਕੰਮ ਚੱਲਿਆ ਨਹੀਂ ਹੈਗਾ ਨਾ। ਤੇ ਅੱਜ ਖੱਤੇ ਸਾਰੇ ਗਿੱਲੇ ਸੀਗੇ, ਅੱਜ ਵੀ ਨਹੀਂ ਚੱਲਿਆ, ਸ਼ਾਇਦ ਕੱਲ੍ਹ ਨੂੰ ਵੀ ਨਾ ਚੱਲੇ ਹਨਾ ਵੀ, ਬਾਕੀ ਪਤਾ ਲੱਗ ਜੂ ਜਦੋਂ ਚੱਲੂਗਾ। ਤੇ ਵੀਰ ਮੇਲਾ ਬਹੁਤ ਵਧੀਆ ਸੀਗਾ, ਸਾਰੇ ਜਾਣੇ ਚਲੋ ਹੁਣ ਤਾਂ ਮੇਲਾ ਲੰਘ ਗਿਆ, ਬਹੁਤ ਵਧੀਆ ਸੀਗਾ। ਜਾਣਾ ਚਾਹੀਦਾ ਵੀਰੇ ਮੇਲਿਆਂ 'ਤੇ, ਇਹੋ ਜਿਹੇ ਮੇਲਿਆਂ 'ਤੇ ਨਾ ਬੰਦੇ ਨੂੰ ਕੁਛ ਨਾ ਕੁਛ ਸਿੱਖਣ ਨੂੰ, ਨਵੀਂ ਚੀਜ਼ ਦੇਖਣ ਨੂੰ ਮਿਲੇ। ਜਿਹੜੇ ਵੀਰ ਮੱਝਾਂ ਦਾ ਕੰਮ ਕਰਦੇ ਆ ਜਾਂ ਕਰਨ ਬਾਰੇ ਸੋਚਦੇ ਆ, ਬਹੁਤ ਚੀਜ਼ਾਂ ਨੇ ਵੀਰੇ ਉੱਥੇ ਸਿੱਖਣ ਨੂੰ ਹਨਾ। ਕਿ ਚਲੋ ਆਪਾਂ ਨੂੰ ਤਾਂ ਹਜੇ ਮੱਝਾਂ ਬਾਰੇ ਇੰਨਾ ਹੈ ਨਹੀਂ, ਪਹਿਲਾਂ ਮੈਂ ਕਿ ਬਹੁਤ ਸਾਂਭੀਆਂ, ਹੁਣ ਵੀ ਬਸ ਆਹ ਆਲੂਆਂ ਦਾ ਕੰਮ ਮੁਕਾ ਕੇ ਉਦੋਂ ਬਾਅਦ ਮੱਝਾਂ ਵੱਲ ਨੂੰ ਧਿਆਨ ਦੇਣਾ। ਮੱਝਾਂ ਦੇ ਫਾਰਮ 'ਤੇ ਵੀ ਇੱਕ ਵਾਰ ਮੱਝਾਂ ਮੁੱਝਾਂ ਸਾਰੀਆਂ ਵੇਚ ਕੇ ਪੁਰਾਣੀਆਂ ਸਾਰੀਆਂ ਨਵੇਂ ਸਿਰੋਂ ਨਵੀਆਂ ਪਾਵਾਂਗੇ ਤੇ ਵਧੀਆ ਉਹ 'ਚ ਆਪਣਾ ਪੂਰਾ 100% ਦੇਵਾਂਗੇ, ਜਿਵੇਂ ਖੇਤੀ 'ਚ ਦਿੰਦੇ ਹਾਂ ਤੇ ਮੱਝਾਂ 'ਚ ਵੀ ਉਵੇਂ ਦੇਵਾਂਗੇ। ਤੇ ਫਿਰ ਚਲੋ ਦੇਖਦੇ ਹਾਂ ਜਿੱਦਾਂ ਵੀ ਹੋਇਆ ਕਰੂਗਾ। ਬਾਕੀ ਜਿਹੜੇ ਵੀਰਾਂ ਦੀ ਰਾਏ ਲੈਣ ਲੱਗੇ ਆ, ਰਾਏ ਵੀ ਲੈ ਲਿਆ ਕਰਾਂਗੇ, ਜਿਹੜੇ ਵੀਰਾਂ ਦੀ ਰਾਏ ਲੈਣੀ ਆ ਮੱਝਾਂ ਦੇ ਪ੍ਰਤੀ। ਤੇ ਬਾਕੀ ਚਲੋ ਹੁਣ ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ।